ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਮਿੱਤਰ ਪਿਆਰਿਆਂ ਨੂੰ ਕੀ ਹਾਲ ਹੈ ਮਾਲਕੋ ਬਈ ਪਹਿਲੇ ਤਾਂ ਮਾਫੀ ਹੋਗੀ ਬੜੇ ਦਿਨ ਹੋ ਗਏ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ ਮੈਂ ਜਰਾ ਪ੍ਰੋ ਰੈਸਲਿੰਗ ਲੀਗ ਦੀ ਕਮੈਂਟਰੀ ਕਰਨ ਨਵੇੜੇ ਚਲਾ ਗਿਆ ਸੀ ਮਤਲਬ ਸੀ ਦਿੱਲੀ ਦੇ ਲੱਗ ਗਈ ਪਰ ਉਹ ਸਵੇਰੇ ਸ਼ਾਮ ਰੈਸਲਿੰਗ ਕਦੇ ਤਿਆਰੀਆਂ ਕਰੋ ਨੋਟਸ ਬਣਾਓ ਕਦੇ ਕਮੈਂਟਰੀ ਕਰੋ ਅੱਛਾ ਉੱਥੇ ਸਰਪੰਚ ਸਾਹਿਬ ਵੀ ਆਏ ਸੀ ਫਾਈਨਲ ਵਾਲੇ ਦਿਨ ਆ ਦੇਖੋ ਜਰਾ ਮੈਂ ਦੂਰੋਂ ਠਾ ਠਾ ਕਰਕੇ ਵੀਡੀਓ ਜਾਂ ਬਣਾਇਆ ਸੀ ਉਹਨਾਂ ਦਾ ਤੇ ਮੈਂ ਸੋਚਿਆ ਕਿ ਇੰਟਰਵਿਊ ਕਰਾਂਗੇ ਮੁਲਾਕਾਤ ਕਰਾਂਗੇ ਤੁਹਾਡੀ ਗੱਲ ਕਰਾਉਂਗਾ ਬਟ ਉਹ ਸਰਪੰਚ ਸਾਹਿਬ ਬੜੀ ਦੂਰ ਬੈਠੇ ਸੀ ਮੇਰੇ ਤੋਂ ਤੇ ਫਿਰ ਜਿਆਦਾ ਇੰਟਰਵਿਊ ਜਿਆਦਾ ਕਿਉਂ ਉਹਨੇ ਇੰਟਰਵਿਊ ਦਿੱਤੇ ਹੀ ਨਹੀਂ ਹੈਗੇ ਗੱਲਬਾਤ ਕੀਤੀ ਸੀ ਉਹਨਾਂ ਨਾਲ ਉਹ ਚਲੋ ਬੋਰਡ ਦੀਆਂ ਆਪਣੀਆਂ ਕੁਝ ਰੂਲ ਐਂਡ ਰੈਗੂਲੇਸ਼ਨ ਹੁੰਦੇ ਹੈਗੇ ਉਹਨਾਂ ਦਾ ਮੂਡ ਨਹੀਂ ਹੋਣਾ ਪਰ ਇਹ ਚੰਗਾ ਲੱਗਿਆ ਦੇਖ ਕੇ ਸਾਡੇ ਪੰਜਾਬ ਕਿੰਗਸ ਦੇ ਸਰਪੰਚ ਸਾਹਿਬ ਸ਼੍ਰੇਸ਼ ਸૈયਰ ਉੱਥੇ ਆਏ ਤੇ ਬੜਾ ਵਧੀਆ ਲੱਗਿਆ ਹੋਰ ਵੀ ਕਈ ਵੱਡੀਆਂ-ਵੱਡੀਆਂ ਸ਼ਖਸੀਅਤਾਂ ਆਈਆਂ ਸੀ ਆਕਾਸ਼ ਚੋਪੜਾ ਜੀ ਆਏ ਮੇਰੇ ਨਾਲ ਬਹਿ ਕੇ ਕਮੈਂਟਰੀ ਕੀਤੀ ਹਿੰਦੀ ਵਿੱਚ ਤੇ ਹੋਰ ਵੀ ਬਹੁਤ ਬਹੁਤ ਮੰਨੇ ਪਰ ਮੰਨੇ ਲੋਕੀ ਆਈ ਸੀ ਚਲੋ ਰੈਸਲਿੰਗ ਲੀਗ ਦਾ ਨਬੇੜਾ ਹੋ ਗਿਆ ਵਾਪਸ ਆਪਾ ক্রিকেট ਤੇ ਆਣੇ ਆ ਤੇ ਮੈਂ ਸੋਚਿਆ ਵਾਪਸੀ ਦਾ ਵੀਡੀਓ ਕੋਈ ਖਾਸ ਹੋਣਾ ਚਾਹੀਦਾ ਉਹ ਖਾਸ ਇਹ ਹੈ ਕਿ ਹੁਣ ਜਿਹੜਾ T20 ਵਰਲਡ ਕੱਪ ਆ ਰਿਹਾ ਹੈ ਹੋਪ ਕਿਨੇ 2-3 ਦਿਨ ਰਹਿ ਗਏ 4 ਦਿਨ ਰਹਿ ਗਏ ਚਾਰਵੀਂ ਕਨੂੰ 2-3 ਦਿਨ ਹੀ ਰਹਿ ਗਏ ਸਾਰੀਆਂ ਟੀਮਾਂ ਵਿੱਚ ਇੰਡੀਆ ਵਿੱਚ ਤਾਂ ਚਲੋ ਹੈਗੇ ਆ ਬਾਕੀ ਦੂਜੀਆਂ ਟੀਮਾਂ ਵਿੱਚ ਵੀ ਕਿਹੜੇ-ਕਿਹੜੇ ਪੰਜਾਬੀ ਖੇਡ ਲੰਦੇ ਆ ਇਹ ਬੜਾ ਵਧੀਆ ਆਈਡੀਆ ਮੇਰੇ ਦਿਮਾਗੇ ਚ ਪਾਇਆ ਇੱਕ ਵੀਰ ਨੇ ਤੇ ਉਹਦੇ ਤੇ ਆਪਾਂ ਵੀਡੀਓ ਦੀ ਗੱਲ ਕਰਨ ਜਾ ਰਹੇ ਆ ਕਿ T20 ਵਰਲਡ ਕੱਪ ਵਿੱਚ ਪੰਜਾਬੀ ਆ ਗਏ ਓਏ ਨਿੱਕਾ ਸਵਾਗਤ ਤੁਹਾਡੇ ਸਾਰਿਆਂ ਦਾ ਸਰਪੰਚ ਅਤੇ ਸਪੋਰਟਸ ਵਿੱਚ ਸਰਪੰਚ ਤੁਹਾਡਾ ਪਿਆਰ ਹੈ ਜੀ ਸ਼੍ਰੇਆ ਸਈਅਰ ਨੂੰ ਬਣਾਤਾ ਹਰਮਨਪ੍ਰੀਤ ਨੂੰ ਬਣਾਤਾ ਤੇ ਸਪੋਰਟਸ ਦੀ ਗੱਲ ਹੁਣ ਮੈਂ ਕਰੂੰਗਾ ਫਿਰ ਤੁਸੀਂ ਕਰੋਗੇ ਆਓ ਇੱਕ ਇੱਕ ਕਰਕੇ ਆਪਾਂ ਦੂਜੇ ਦੇਸ਼ਾਂ ਦੀਆਂ ਟੀਮਾਂ ਵਿੱਚ ਕਿੱਥੇ ਕਿੱਥੇ ਕਿਹੜੀ ਕਿਹੜੀ ਟੀਮ ਵਿੱਚ ਪੰਜਾਬੀ ਬੰਦੇ ਖੇਡਣ ਨੇ ਆ ਉਹਨਾਂ ਦੀ ਗੱਲ ਕਰਦੇ ਆਂ ਸਭ ਤੋਂ ਸੀਨੀਅਰ ਪਲੇਅਰਾਂ ਵਿੱਚੋਂ ਇੱਕ ਤੁਸੀਂ ਮੰਨ ਸਕਦੇ ਹੋ ਨਵਨੀਤ ਢਾਲੀਵਾਲ ਨੂੰ 37 ਸਾਲਾਂ ਦੀ ਬਾਈ ਜੀ ਦੀ ਉਮਰ ਹੈ ਇਹ ਜਮੇ ਪਾਲੀਸੀ ਚੰਡੀਗੜ੍ਹ ਤੇ ਫਿਰ ਕੈਨੇਡਾ ਪਰਤ ਗਏ ਤੇ ਮੈਂ ਸੁਣਿਆ ਕੈਨੇਡਾ ਦੇ ਕਪਤਾਨ ਵੀ ਰਹੇ ਆ ਗਬਲੇ ਆਰਡਰ ਵਿੱਚ ਮਿਡਲ ਆਰਡਰ ਵਿੱਚ ਆ ਕੇ ਬੈਟਿੰਗ ਕਰਦੇ ਆ ਤੇ 13 ਬੜਾ ਹੀ ਪਵਿੱਤਰ ਲਫ਼ਜ਼ ਹੈ ਆਪਣੇ ਪੰਜਾਬੀਆਂ ਦੇ ਲਈ ਤਾਂ 13 13 ਇਹਨਾਂ ਨੇ ਇੰਟਰਨੈਸ਼ਨਲ 50ਆਂ ਬਣਾਈਆਂ ਹੋਈਆਂ ਤੇ ਮਾੜੀ ਮੋਟੀ ਮੀਡੀਅਮ ਪੇਸ ਬੋਲਿੰਗ ਵੀ ਪਾਉਂਦੇ ਆ ਚਾਰ T20 ਵਿਖਤਾ ਹੈਗੀਆਂ ਜੀ ਨਵਨੀਤ ਢਾਲੀਵਾਲ ਦੇ ਨਾਮ ਇੰਡੀਆ ਵਿੱਚ ਆ ਹੀ ਚੁੱਕੇ ਹੋਣਗੇ ਹੁਣ ਤੱਕ ਤਾਂ ਜਦ ਤੱਕ ਤੁਸੀਂ ਵੀਡੀਓ ਦੇਖੋਗੇ ਕੈਨੇਡਾ ਨੂੰ ਰਿਪਰੈਜ਼ੈਂਟ ਕਰੋਗੇ ਬਾਕੀ ਕੈਨੇਡੀ ਦੀ ਅੱਧੀ ਟੀਮ ਪੰਜਾਬੀਆਂ ਨਾਲ ਹੀ ਭਰੀ ਹੋਈ ਹੈ ਦੂਜੇ ਪਲੇਅਰ ਜਿਹੜੇ ਯਾਦ ਆਉਂਦੇ ਆ ਉਹ ਕੈਨੇਡਾ ਦੀ ਟੀਮ ਦੇ ਕੈਪਟਨ ਹੈ ਜੀ ਦਿਲਪ੍ਰੀਤ ਸਿੰਘ ਬਾਜਵਾ ਮਤਲਬ ਪੰਜਾਬੀ ਕੈਨੇਡੀ ਦੀ ਟੀਮ ਦਾ ਕੈਪਟਨ ਹੈ ਇਹ ਜੰਮੇ ਪਲੇ ਸੀ ਦੀ ਗਰਦਾਸਪੁਰ ਤੇ ਇਹਨਾਂ ਦੇ ਪਿਤਾ ਜੀ ਪੰਜਾਬ ਦੇ ਖੇਤੀਬਾੜੀ ਵਿਭਾਗ ਵਿੱਚ ਨੌਕਰੀ ਕਰਦੇ ਸੀ ਤੇ ਕਾਫੀ ਇਨਾਂ ਨੇ ਕ੍ਰਿਕਟ ਖੇਡੀ ਐਥੇ ਪਰ ਪੰਜਾਬ ਦੀ ਜਿਹੜੀ ਡੋਮੈਸਟਿਕ ਟੀਮ ਹੈ ਰੰਜੀ ਵਿਜੇ ਹਜਾਰੇ ਦੀ ਟੀਮ ਹੈ ਉਹਦੇ ਵਿੱਚ ਇਹਨਾਂ ਦਾ ਚੌਣ ਨਹੀਂ ਹੋਇਆ ਫਿਰ ਇਹ ਚਲੇ ਗਏ ਜੀ ਕੈਨੇਡਾ ਜਿੱਦਾਂ ਕਿ ਹਰ ਇੱਕ ਪੰਜਾਬੀ ਨੂੰ ਜਾਣਾ ਚਾਹੀਦਾ ਕਦੇ ਨਾ ਕਦੇ ਮੇਰਾ ਹਲੇ ਜਾਣਾ ਬਾਕੀ ਹੈ ਜਾਵਾਂਗੇ ਕਦੇ ਦੇਖਿਆ ਜਾਏਗਾ 2023 ਵਿੱਚ ਇਹਨਾਂ ਨੇ ਕੈਨੇਡਾ ਦੇ ਲਈ ਡੈਬਿਊ ਕੀਤਾ ਬਰਮੂਡਾ ਦੇ ਖਿਲਾਫ ਸੱਜੂ ਬੈਟਸਮੈਨ ਹੈ 4 T20 50 ਇਹਨਾਂ ਨੇ ਮਾਰੀਆਂ ਹੋਈਆਂ 133 ਦੇ ਚੰਗੇ ਸਟ੍ਰਾਈਕ ਰੇਟ ਦੇ ਨਾਲ ਨਾਲ ਆਫ ਸਪਿਨ ਬੋਲਿੰਗ ਵੀ ਪਾਉਂਦੇ ਆ ਤੇ ਦੋ ਇੰਟਰਨੈਸ਼ਨਲ ਵਿਕਟਾਂ ਬਾਜਵਾ ਸਾਹਿਬ ਕੋਲ ਹੈਗੀਆਂ ਤੇ ਬਹੁਤ-ਬਹੁਤ ਮੁਬਾਰਕਾਂ ਬਾਜਵਾ ਸਾਹਿਬ ਕੈਨੇਡਾ ਦੀ ਕਪਤਾਨੀ ਲਈ ਤੁਹਾਨੂੰ ਅਗਲੇ ਪਲੇਅਰ ਜਸਕਰਨ ਸਿੰਘ ਮੋਹਾਲੀ ਵਿੱਚ ਮੋਹਾਲੀ ਨਾਲ ਇਹਨਾਂ ਦਾ ਤਾਲੁਕ ਹੈਗਾ ਤੇ ਸੱਜੇ ਹੱਥ ਦੇ ਮੀਡੀਅਮ ਪੇਸ ਬੋਲਰ ਹੈਗੇ ਆਂ ਧਿਆਨ ਨਾਲ ਸੁਣਿਓ ਪੰਜਾਬ ਲਈ ਖੇਡ ਚੁੱਕੇ ਆਂ ਇੰਡੀਆ ਏ ਲਈ ਖੇਡ ਚੁੱਕੇ ਆਂ ਉਹਦੇ ਨਾਲ ਨਾਲ ਡੈਕਨ ਚਾਰਜਰਸ ਆਪਣੀ ਆਈਪੀਐਲ ਦੀ ਟੀਮ ਜਿਹੜੀ ਹੈਗੀ ਹੈ ਉਹਦੇ ਲਈ ਖੇਡ ਚੁੱਕੇ ਹਨ 2009 ਤੇ 2009-10 ਦੇ ਸੈਸ਼ਨ ਵਿੱਚ 8 ਮੈਚ ਖੇਡ ਕੇ 7 7 T20 ਵਿਕਟਾਂ ਵੀ ਹੈਗੀਆਂ ਬਾਈਜੀ ਕੋਲ ਤੇ ਕੈਨੇਡਾ ਦਾ ਡੈਬਿਊ ਇਹਨਾਂ ਦਾ ਹੋਇਆ ਸੀ ਪਿਛਲੇ ਸਾਲ 2025 ਵਿੱਚ ਬਰਮੂਡਾ ਦੇ ਖਿਲਾਫ ਹੀ ਹੋਇਆ ਸੀ ਤੇ ਕੁੱਲ ਮਿਲਾ ਕੇ 16 ਇੰਟਰਨੈਸ਼ਨਲ ਵਿਕਟਾਂ ਹੈਗੀਆਂ ਜਸਕਰਨ ਸਿੰਘ ਦੇ ਕੋਲੇ ਬੜੀ ਇੱਕ ਬੜੀ ਵਧੀਆ ਕਹਾਣੀ ਹੈਗੀ ਹੈ ਤੁਸੀਂ ਇੰਡੀਆ ਇਹ ਖੇਡੇ ਪੰਜਾਬ ਖੇਡੇ ਹੁਣ ਦੂਜੇ ਦੇਸ਼ ਨੂੰ ਰਿਪਰੈਜ਼ੈਂਟ ਕਰਨ ਦੇ ਹੋ ਇਹ ਕਮਾਲ ਦੀ ਕਹਾਣੀ ਹੈ ਜੀ ਅਗਲੇ ਪਲੇਅਰ ਜਸਪ੍ਰੀਤ ਸਿੰਘ ਕਿੱਥੋਂ ਫਗਵਾੜੇ ਤੋਂ ਇੱਕ ਹੋਰ ਹੈ ਜਸਪ੍ਰੀਤ ਜਿਹੜੀਆਂ ਜਿਹਦੀਆਂ ਜੜਾਂ ਤੁਸੀਂ ਫਗਵਾੜੇ ਤੋਂ ਲੱਭ ਸਕਦੇ ਹੋ ਜਸਪ੍ਰੀਤ ਬੂਮਰਾ ਉਹਨਾਂ ਦੇ ਘਰ ਦੇ ਫਗਵਾੜੇ ਤੋਂ ਐ ਜੀ ਪਰ ਇਹ ਜਸਪ੍ਰੀਤ ਸਿੰਘ ਹੈਗੇ ਜੀ ਫਗਵਾੜੇ ਵਾਲੇ ਜਿਹੜੇ ਇਟਲੀ ਤੋਂ ਖੇਦਨਦੇ ਆ ਇਟਲੀ ਦੀ ਟੀਮ ਵਿੱਚ ਪੰਜਾਬੀ ਵੀ ਹੈਗਾ ਜੀ ਤੇ ਇੰਗਲੈਂਡ ਵਿੱਚ ਇਹਨਾਂ ਕੰਮ ਕੰਮ ਕਰ ਇਹਨਾਂ ਨੇ ਕੀਤਾ ਹੈਗਾ ਉੱਥੇ ਗੱਡੀ ਵੀ ਚਲਾਈ ਹੈਗੀ ਐ ਮੈਂ ਸੁਣਿਆ ਤੇ ਮੀਡੀਅਮ ਪੇਸ ਬੋਲਰ ਹੈਗੇ ਆ 54 54 ਇੰਟਰਨੈਸ਼ਨਲ ਵਿਕਟਾਂ ਜਸਪ੍ਰੀਤ ਸਿੰਘ ਕੋਲ ਹੈਗੀਆਂ ਤੇ 2006 ਵਿੱਚ ਇਹ ਇਟਲੀ ਚਲੇ ਗਏ ਸੀ ਮਿਲਾਨ ਜਿਹੜਾ ਉੱਥੋਂ ਦਾ ਸਭ ਤੋਂ ਵੱਡਾ ਸ਼ਹਿਰ ਹੈ ਉਹਦੇ ਲਾਗੇ ਕਿਸੇ ਪਿੰਡ ਵਿੱਚ ਰਹਿੰਦੇ ਆ ਸ਼ਹਿਰ ਵਿੱਚ ਰਹਿੰਦੇ ਆ ਅਗਲਾ ਪੰਜਾਬੀ ਜਿਹਦਾ ਨਾਮ ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਸੁਣਿਆ ਹੋਇਆ ਹੈ ਨਾਮ ਹੈ ਜੀ ਇੰਦਰਬੀਰ ਸਿੰਘ ਸੋਢੀ ਨਹੀਂ ਸਮਝ ਆਇਆ ਇਸ਼ ਸੋਢੀ ਹੁਣ ਸਮਝ ਆਇਆ ਨਿਊਜ਼ੀਲੈਂਡ ਦੇ ਲੈਗ ਸਪਿੰਡਰ ਜਿਹੜੇ ਹੈਗੇ ਆ ਇਹ ਜੰਮੇ ਸੀ ਜੀ ਲੁਧਿਆਣੇ ਵਿੱਚ 250 ਤੋਂ ਜ਼ਿਆਦਾ ਤੁਹਾਡੇ ਕੋਲ ਇੰਟਰਨੈਸ਼ਨਲ ਵਿਕਟਾਂ ਹੈਗੀਆਂ ਤੇ ਜਨਵਰੀ 2018 ਵਿੱਚ ਇਹ ICC ਦੇ ਨੰਬਰ 1 T20 ਬੋਲਰ ਵੀ ਰਹੇ ਹਨ ਤੇ ਨਿਊਜ਼ੀਲੈਂਡ ਦੇ ਲਈ ਸਭ ਤੋਂ ਜ਼ਿਆਦਾ T20 ਮੈਚ ਖੜਨ ਵਾਲੇ ਇਸ਼ਪਰੀ ਸਿੰਘ ਸੋਡਿਆ ਜੀ ਇੰਦਰਵੀਰ ਸਿੰਘ ਸੋਡਿਆ ਜੀ ਇਹ ਸੋਡੀ ਬਾਰਕਾਂ ਜੀ ਇਹ ਸੋਡੀ ਨੂੰ ਇਸ ਗੱਲ ਦੀਆਂ ਅਗਲੇ ਪਲੇਅਰ ਜਿਹੜੇ ਚੇਤੇ ਆਉਂਦੇ ਆ ਚੇਤੇ ਕੀ ਆਉਂਦੇ ਮੈਂ ਤਾਂ ਲਿਸਟ ਬਣਾ ਕੇ ਰੱਖੀ ਆ ਆਪਣੇ ਸਾਹਮਣੇ ਜਤਿੰਦਰ ਸਿੰਘ ਇਹ ਲੁਧਿਆਣੇ ਦੇ ਜੰਮੇ ਪਲੇ ਆ ਜੀ ਤੇ ਓਮਾਨ ਦੇ ਕੈਪਟਨ ਹੈ ਓਮਾਨ ਉਮਾਨ ਦੇ ਕੈਪਟਨ ਹੈ ਜੀ 1999 ਵਿੱਚ ਇਹਨਾਂ ਦਾ ਜਨਮ ਹੋਇਆ ਸੀ ਤੇ ਇਹਨਾਂ ਦੇ ਪਿਤਾ ਜੀ ਪਹਿਲੇ ਹੀ ਚਲੇ ਗਏ ਸੀ ਉਮਾਨ 2003 ਵਿੱਚ ਇਹ ਵੀ ਆਦੀ ਮਾਤਾ ਹੀ ਨਾਲ ਉਮਾਨ ਚਲੇ ਗਏ ਓਪਨਿੰਗ ਬੈਟਿੰਗ ਕਰਦੇ ਹਨ 1600 ਤੋਂ ਵੱਧ T20 ਇੰਟਰਨੈਸ਼ਨਲ ਰਨ ਹੈਗੇ ਹਨ ਤੇ 9 ਫਿਫਟੀਆਂ ਹੈਗੀਆਂ ਤੇ ਆਫ ਸਵਿੰਗ ਪਾਉਂਦੇ ਹੈਗੇ ਆ ਜੀ ਬੜੀ ਮਾਣ ਵਾਲੀ ਗੱਲ ਹੈ ਕਿ ਉਮਾਨ ਦਾ ਕੈਪਟਨ ਪੰਜਾਬੀ ਮੁੰਡਾ ਹੈਗਾ ਅਗਲੇ ਪਲੇਅਰ ਹਰਨੀਤ ਸਿੰਘ ਇਹ ਨਾਮ ਤੁਸੀਂ ਜਾਣਦੇ ਹੋ ਮੁੰਬਈ ਵਿੱਚ ਜੰਮੇ ਪਲੇ ਸੀ ਫਿਰ ਚਲੇ ਗਏ ਜੀ ਯੂ ਐਸ ਏ ਪਰ ਯੂ ਐਸ ਏ ਜਾਣ ਤੋਂ ਪਹਿਲਾਂ ਮੁੰਬਈ ਦੀ ਰੰਜੀ ਟੀਮ ਵੱਲੋਂ ਖੇਡੇ ਹੈ ਇੰਡੀਆ ਬੀ ਵੱਲੋਂ ਖੇਡੇ ਹੈ ਇੰਡੀਆ ਅੰਡਰ 19 ਖੇਡੇ ਹੈ ਰੈਸਟ ਆਫ ਇੰਡੀਆ ਵਿੱਚ ਖੇਡੇ ਹੈ ਤ੍ਰਿਪੁਰਾ ਲਈ ਵੀ ਖੇਡੇ ਹੈ ਉਸ ਤੋਂ ਬਾਅਦ ਯੂ ਐਸ ਏ ਚਲੇ ਗਏ ਇਹ ਕਰਦੇ ਕੀ ਹੈ ਜੀ ਖੱਬੂ ਸਪਿਨ ਬੋਲਿੰਗ ਪਾਉਂਦੇ ਹੈ ਤੇ ਗਬਲੇ ਹੇਠਲੇ ਹਿੱਸੇ ਵਿੱਚ ਬੈਟਿੰਗ ਕਰਦੇ ਹੈ ਤੇ ਇਹ ਰਾਜਸਥਾਨ ਰਾਇਲਜ਼ ਵੱਲੋਂ ਇੱਕ ਮੈਚ ਖੇੜ ਚੁੱਕੇ ਹੈ 2013 ਵਿੱਚ ਇੱਕ ਮੈਚ ਖਿੜ ਕੇ ਇੱਕ ਵਿਕਟ ਵੀ ਲਈ ਹੋਈ ਹੈ ਕਿਆ ਜ਼ਬਰਦਸਤ ਕਹਾਣੀ ਹੈ ਹਰਵੀਰ ਸਿੰਘ ਦੀ ਤੇ ਕਹਾਣੀ ਦੀ ਗੱਲ ਕਰੀਏ ਤਾਂ ਇੱਕ ਜਸਾ ਵੀ ਆਣ ਵਾਲਾ ਜੀ ਜਸਦੀਪ ਸਿੰਘ ਯੂਐਸਏ ਵੱਲੋਂ ਖਿਡਣਗੇ ਤੇ ਉੱਥੇ ਉਹਨਾਂ ਨੂੰ ਜੱਸੀ ਕਹਿੰਦੇ ਆਂ ਇੰਡੀਆ ਹੁੰਦੇ ਤਾਂ ਜੱਸੀ ਬਣ ਜਾਣਾ ਸੀ ਜਾਂ ਜੱਸਾ ਬਣ ਜਾਣਾ ਸੀ ਇਹਨਾਂ ਦਾ ਜਨਮ ਹੋਇਆ ਸੀ ਨਿਊਯਾਰਕ ਪਰ ਜਿਹੜੀਆਂ ਜੜ੍ਹਾਂ ਹੈਗੀਆਂ ਮੁੱਢੋਂ ਪੰਜਾਬੀ ਹੈਗੇ ਆਂ 3 ਸਾਲ ਦੀ ਉਮਰ ਵਿੱਚ ਇਹ ਇੰਡੀਆ ਆ ਗਏ ਸੀ ਇੱਥੇ ਕੁਝ ਸਾਲ ਬਤਾਏ ਹਨ ਟ੍ਰੇਨਿੰਗ ਕੀਤੀ ਹੈ ਤੇ 13 ਸਾਲ ਦੀ ਉਮਰ ਵਿੱਚ ਵਾਪਸ ਯੂਐਸਏ ਪਰਤ ਗਏ ਸੀ ਮੀਡੀਅਮ ਪੇਸ ਬੋਲਿੰਗ ਪਾਉਂਦੇ ਆ ਤੇ 85 ਇੰਟਰਨੈਸ਼ਨਲ ਵਿਕਟਾਂ ਹੈਗੀਆਂ ਜਸੇ ਦੇ ਕੋਲ ਅਗਲੇ ਪਲੇਅਰ ਇਹ ਤੁਸੀਂ ਦੇਖੇ ਹੋਏ ਆ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਇਹਨਾਂ ਦੀ ਕਹਾਣੀ ਬੜੀ ਲਾਜਵਾਬ ਹੈ ਸਿਮਰਨਜੀਤ ਸਿੰਘ ਕੰਗ ਖੱਬੂ ਸਪਿਨ ਬੋਲਿੰਗ ਪਾਉਂਦੇ ਆ ਬਿਲਕੁਲ ਖਾਲਸ ਪੰਜਾਬੀ ਹੈਗੇ ਆ ਪੰਜਾਬ ਜੰਮੇ ਪਲੇ ਆ ਲੁਧਿਆਣਾ ਬਹੁਤ ਟਾਈਮ ਇਹਨਾਂ ਨੇ ਟ੍ਰੇਨਿੰਗ ਕੀਤੀ ਹੈਗੀ ਹੈ ਤੇ ਜਿਹੜਾ ਏਸ਼ੀਆ ਕਪ T20 ਹੋਇਆ ਸੀ ਉੱਥੇ ਸ਼ੁਭਮਨ ਗਿੱਲ ਦੇ ਨਾਲ ਇਹਨਾਂ ਦੀ ਫੋਟੋ ਬੜੀ ਚੱਲੀ ਸੀ ਕਿਉਂਕਿ ਇਹ ਮੋਹਾਲੀ ਇਹਨਾਂ ਨੇ ਬਹੁਤ ਕ੍ਰਿਕਟ ਖੇਡੀ ਹੈ ਸ਼ੁਮਨ ਜਦੋਂ 10-12 ਸਾਲਾਂ ਦੇ ਸੀ ਤੇ ਕਾਫੀ ਸਾਰੀ ਬੋਲਿੰਗ ਉਹਨਾਂ ਨੂੰ ਪਾ ਚੁੱਕੇ ਐ ਤੇ ਪਹਿਲੇ ਅਮਰਿਤਧਰੀ ਕ੍ਰਿਕਟਰ ਵੀ ਬਣੇ ਹੈਗੇ ਐ ਅ ਇਹ 2020 ਵਿੱਚ ਦੁਬਈ ਗਏ ਸੀ 2021 ਵਿੱਚ ਸ਼ਾਇਦ ਕੋਈ 20-25 ਦਿਨ ਦੇ ਲਈ ਮੜੀ-ਮੋਟੀ ਕ੍ਰਿਕਟ ਖੇਡਣ ਉਹ ਕੋਵਿਡ ਦੀ ਦੂਜੀ ਵੇਵ ਆ ਗਈ ਉੱਥੇ ਹੀ ਰਹਿਣਾ ਪੈ ਗਿਆ ਫਿਰ ਪੱਕੇ ਤੌਰ ਤੇ ਉੱਥੋਂ ਦੇ ਵਸਨੀਕ ਹੋ ਗਏ ਉੱਥੇ ਹੀ ਕ੍ਰਿਕਟ ਖੇਡਣੀ ਸ਼ੁਰੂ ਕਰਤੀ ਤੇ ਫਿਰ ਹੁਣ ਯੂਏਈ ਵੱਲੋਂ ਇਹ ਦੁਬਈ ਵੱਲੋਂ ਲਗਾਤਾਰ ਕ੍ਰਿਕਟ ਖੇਡਦੇ ਆ ਜੀ ਅਗਲੇ ਵੀਰ ਜਿਹੜੇ ਮੈਂ ਲਿਖੇ ਹੋਏ ਆ ਜੀ ਆ ਦੇਖ ਲੋ ਮੈਂ ਦਿਖਾ ਦੇਣਾ ਜੀ ਆ ਦੇਖੋ ਆਪ ਪਰਚੀਆਂ ਬਣਾਈਆਂ ਹੋਈਆਂ ਐ ਮੈਨੂੰ ਯਾਦ ਹੋਉਂਦੀ ਨਹੀਂ ਰਹਿੰਦਾ ਹੈਗਾ ਫਿਰ ਕਹੋਗੇ ਬੜਾ ਕੁਛ ਇਹਨੂੰ ਪਤਾ ਹੈਗਾ ਆ ਪਰਚੀਆਂ ਬਣਾ ਕੇ ਰੱਖੀ ਦੀ ਆਪਾਂ ਰਵਿੰਦਰਪਾਲ ਸਿੰਘ ਇਹ ਵੀ ਕੈਨੇਡਾ ਵੱਲੋਂ ਖੇਡਣਗੇ ਗਬਲੇ ਆਰਡਰ ਵਿੱਚ ਆ ਕੇ ਮਿਡਲ ਆਰਡਰ ਵਿੱਚ ਆ ਕੇ ਬੈਟਿੰਗ ਕਰਦੇ ਆ 37 ਸਾਲਾਂ ਦੀ ਉਮਰ ਹੈ ਬਾਈ ਜੀ ਦੀ ਤੇ ਇਹਨਾਂ ਦੀ ਖਾਸ ਗੱਲ ਕੀ ਹੈ ਇਹਨਾਂ ਨੇ ਰਿੱਕੀ ਪੌਂਟਿੰਗ ਦਾ ਰਿਕਾਰਡ ਤੋੜਿਆ ਸੀ ਕਿ ਕਿਸੇ ਵੀ ਬੈਟਸਮੈਨ ਦਾ ਆਪਣੇ T20 ਇੰਟਰਨੈਸ਼ਨਲ ਮੈਚ 데뷔 ਤੇ ਸਭ ਤੋਂ ਵੱਡਾ ਰਿਕਾਰਡ ਰਿੱਕੀ ਪੌਂਟਿੰਗ ਨੇ ਜਦੋਂ ਆਪਣਾ ਪਹਿਲਾ T20 ਮੈਚ ਖੇਡਿਆ ਸੀ ਨਿਊਜ਼ੀਲੈਂਡ ਦੇ ਖਿਲਾਫ ਖੇਡਿਆ ਸੀ ਤੇ 98 ਰਨ ਬਣਾਏ ਸੀ ਇਹਨਾਂ ਨੇ ਬਣਾਏ ਸੀ ਜੀ ਸੈਂਚਰੀ ਬਣਾਈ ਸੀ ਆਪਣੇ T20 ਡੈਬਿਊ ਤੇ ਕਿਸੇ ਵੀ ਬੈਟਸਮੈਨ ਦਾ T20 ਡੈਬਿਊ ਤੇ ਸਭ ਤੋਂ ਵੱਡਾ ਸਕੋਰ ਰਵਿੰਦਰਪਾਲ ਸਿੰਘ ਦੇ ਨਾਮ ਹੈ ਉਹ ਗੱਲ ਵਕਰੀ ਹੈ ਕਿ ਇਹ ਸੈਂਚਰੀ ਬਣੀ ਸੀ ਕੇਮਨ ਆਈਲੈਂਡਸ ਦੇ ਖਿਲਾਫ ਉਹ ਜਿੱਥੇ ਦੁਨੀਆ ਪੈਸੇ ਪੂਸੇ ਲਗਾਉਣ ਜਾਂਦੀ ਹੈ ਸੁਣਿਆ ਮੈਂ ਪੜਿਆ ਹੈਗਾ ਬਟ ਜੋ ਵੀ ਹੈ ਰਿਕਾਰਡ ਤਾਂ ਤੁਹਾਡਾ ਰਿਕਾਰਡ ਹੈ ਅਗਲਾ ਕ੍ਰਿਕਟਰ ਨਾਮ ਬੜਾ ਖਾਸ ਹੈ ਯੁਵਰਾਜ ਸਿੰਘ ਸਾਮਰਾ 19 ਸਾਲ ਦਾ ਮੁੰਡਾ ਹੈ ਜੀ ਕੈਨੇਡਾ ਵੱਲੋਂ ਖੇਡੇਗਾ ਓਪਨਰ ਹੈਗੇ ਆ ਨਾਲ ਮਾੜੀ ਮੋਟੀ ਬੋਲਿੰਗ ਪਾਉਂਦੇ ਆ 442 ਰਨ ਬਣਾਏ ਆ ਇਹਨਾਂ ਨੇ 161 ਦੀ ਸਟ੍ਰਾਈਕ ਰੇਟ ਦੇ ਨਾਲ ਤੇ ਨਾਮ ਪਤਾ ਯੁਵਰਾਜ ਕਿਉਂ ਪਿਆ ਇਹਨਾਂ ਦੇ ਘਰ ਵਾਲੇ ਯੁਵਰਾਜ ਸਿੰਘ ਦੇ ਬੜੇ ਫੈਨ ਆ ਆਪਾਂ ਸਾਰੇ ਯੁਵਰਾਜ ਸਿੰਘ ਦੇ ਬੜੇ ਫੈਨ ਹੈਗੇ ਆ ਜਦ ਯੁਵਰਾਜ ਆਪਣੇ ਸ਼ਬਾਬ ਵਿੱਚ ਹੁੰਦੇ ਸੀ 2000 6 7 8 ਦੀ ਗੱਲ ਹੈ ਉਦੋਂ ਇਹਨਾਂ ਦਾ ਜਨਮ ਹੋਇਆ ਸੀ ਤੇ ਘਰ ਦੇ ਨੇ ਨਾਮ ਰੱਖਤਾ ਯੁਵਰਾਜ ਸਿੰਘ ਤੇ ਹੁਣ ਦੇਖ ਲੋ ਯੁਵਰਾਜ ਸਿੰਘ ਦੇ ਬਿਲਕੁਲ ਗਵਾਂਢ ਵਿੱਚ ਆ ਕੇ ਇੱਕ ਕ੍ਰਿਕਟ ਖੇਡੇਗਾ ਜੀ ਮੁੰਡਾ ਕਹਾਣੀਆਂ ਦੇਖੋ ਸਾਡੇ ਪੰਜਾਬੀਆਂ ਦੀ ਕਿੰਨੀਆਂ ਲਾਜਵਾਬ ਹੈ ਤੇ ਅਖੀਰਲਾ ਇੱਕ ਹੋਰ ਮੈਂ ਵੀਰ ਲਿਖਿਆ ਹੋਇਆ ਹੈ ਜਿਹੜਾ ਕੈਨੇਡਾ ਵੱਲੋਂ ਨਹੀਂ ਖੇਡੇਗਾ ਜਿਹੜਾ ਯੂ ਐਸ ਏ ਵੱਲੋਂ ਨਹੀਂ ਖੇਡੇਗਾ ਜਿਹੜਾ ਨੀਦਰਲੈਂਡਸ ਵੱਲੋਂ ਖੇਡੇਗਾ ਨਾਮ ਹੈ ਆਰਿਆਨ ਦੱਤ 22 ਸਾਲ ਦੀ ਉਮਰ ਹੈ ਬਾਈ ਜੀ ਦੀ ਜਨਮ ਉੱਥੇ ਹੀ ਹੋਇਆ ਸੀ ਦਹਾਗ ਵਿੱਚ ਜੋ ਨੀਦਰਲੈਂਡਸ ਵਿੱਚ ਹੈਗਾ ਇਹ ਆਫ ਸਪਿਨਰ ਹੈ 87 ਇੰਟਰਨੈਸ਼ਨਲ ਵਿਕਟਾਂ ਲਈਆਂ 2023 ਦਾ ਵਰਲਡ ਕੱਪ ਵੀ ਖੇਡੇ ਸੀ ਉੱਥੇ ਬੋਲਿੰਗ ਇਹਨਾਂ ਨੇ ਓਪਨ ਵੀ ਕੀਤੀ ਸੀ ਪਾਵਰ ਪਲੇ ਵਿੱਚ ਤੇ 10 ਵਿਕਟਾਂ ਵੀ ਕਢੀਆਂ ਸੀ ਘਰ ਦੇ ਪੰਜਾਬ ਤੋਂ ਹੈ ਪਿਛੋਕੜ ਇਹਨਾਂ ਦੀ ਪੰਜਾਬ ਤੋਂ ਹੈਗੀ ਹੈ ਤੇ ਕਾਫੀ ਟਾਈਮ ਇਹ ਚੰਡੀਗੜ੍ਹ ਆ ਕੇ ਵੀ ਟ੍ਰੇਨਿੰਗ ਕਰ ਚੁੱਕੇ ਆ ਜੀ ਕਿੰਨੀਆਂ ਨਿਰਾਲੀਆਂ ਜ਼ਬਰਦਸਤ ਕਹਾਣੀਆਂ ਹੈਗੇ ਆ ਆਪਣੇ ਪੰਜਾਬੀ ਬੰਦਿਆਂ ਦੀਆਂ ਨੀਦਰਲੈਂਡਸ ਵੱਲੋਂ ਖੇਡਣਗੇ ਯੂ نو ਦੁਬਈ ਯੂਏਈ ਵੱਲੋਂ ਖੇਡਣਗੇ ਕੈਨੇਡਾ ਵੱਲੋਂ ਖੇਡਣਗੇ ਤੇ ਯੂਐਸਏ ਵੱਲੋਂ ਖੇਡਣਗੇ ਇਟਲੀ ਵੱਲੋਂ ਵੀ ਖੇਡਣਗੇ ਹੋਰ ਕੁਝ ਪੰਜਾਬੀ ਰਹਿ ਗਿਆ ਹੋਵੇ ਜਿਹੜਾ ਇੰਡੀਆ ਤੋਂ ਬਾਹਰ ਦੀ ਕਿਸੇ ਟੀਮ ਵਿੱਚ ਆ ਰਿਹਾ ਹੈ ਤੇ ਖੇਡੇਗਾ ਮੈਨੂੰ ਥੱਲੇ ਦੱਸਿਓ ਤੇ ਇਹ ਉਪਰਾਲਾ ਤੁਹਾਨੂੰ ਕਿਦਾਂ ਦਾ ਲੱਗਿਆ ਕਿ ਦੁਨੀਆ ਭਰ ਦੇ ਕ੍ਰਿਕਟ ਟੀਮਾਂ ਵਿੱਚ ਪੰਜਾਬੀ ਜਿਹੜੇ ਖੇਡਣਦੇ ਆ ਉਪਰਾਲਾ ਕਿਦਾਂ ਲੱਗਿਆ ਜਰੂਰ ਮੈਨੂੰ ਦੱਸਿਓ ਅੱਗੇ ਦੇ ਵੀਡੀਓਜ਼ ਵਿੱਚ ਤੁਸੀਂ ਕੀ ਸੁਣਨਾ ਦੇਖਣਾ ਚਾਹੁੰਦੇ ਹੋ ਉਹ ਵੀ ਬੰਨ ਜਰੂਰ ਦੱਸਿਆ ਜੇ ਆਪਣਾ ਆਪਣੇ ਪਰਿਵਾਰ ਦਾ ਚੰਗੀ ਤਰ੍ਹਾਂ ਧਿਆਨ ਰੱਖੋ ਭਾਈ ਜਾਂਦੀ ਹੋਈ ਠੰਡ ਹੈਗੀ ਹੈ ਤਾਂ ਬਹੁਤ ਕਰਦੀ ਹੈ ਥੋੜਾ ਸਿਰ ਨੂੰ ਕੱਜ ਕੁਝ ਕੇ ਰੱਖਿਓ ਹਲਵੇ ਹਲਵੇ ਬਣਾ ਕੇ ਖਾਂਦੇ ਰਹੋ ਖਵਾਉਂਦੇ ਰਹੋ ਸਸਰੀਆ ਕਾਲ ਰੱਬ ਰਾਖਾ